ਅੱਛਾ, ਜਿਹੜਾ ਤੁਸੀਂ ਇੰਗਲੈਂਡ ਦੀ ਗੱਲ ਕੀਤੀ ਆ, ਹੇਜ਼ ਗਏ ਨਾ, ਇੱਕ ਤਾਂ ਤੁਹਾਨੂੰ ਹੇਜ਼ ਸੀ ਪੰਜਾਬੀ ਗੀਤਾਂ ਦਾ ਸੰਗੀਤ
ਹੇ ਹਾਂਜੀ, ਹਾਂ, ਇਹ ਇਹ ਕਹਿ ਲਓ, ਇਹ ਕਹਿ ਲਓ ਇੱਕ ਇਸ ਕਸਬੇ ਦਾ ਨਾਂ ਹੇਜ਼ ਹੈ
ਕਸਬੇ ਦਾ ਨਾਮ ਇਹ ਇੰਗਲੈਂਡ ਦੇ ਵਿੱਚ ਹੈ, ਉੱਥੇ ਖਾਸੀਅਤ ਕੀ ਹੇਜ਼ ਦੇ ਵਿੱਚ?
ਇੰਗਲੈਂਡ ਦੇ ਵਿੱਚ। ਹੇਜ਼ ਦੇ ਵਿੱਚ ਜਿਹੜੀ ਮੁੱਢਲੀ ਇਹਦੀ ਪ੍ਰੋਡਕਸ਼ਨ ਸ਼ੁਰੂ ਹੋਈ ਰਿਕਾਰਡਾਂ ਦੀ, ਉਹ ਫੈਕਟਰੀ ਹੇਜ਼ ਦੇ ਵਿੱਚ ਸੀ।
ਜੀ। ਅੱਛਾ ਅੱਛਾ ਅੱਛਾ। ਜਿਹੜੇ
ਜਿਹੜੇ ਵਰਲਡ ਵਾਈਡ ਰਿਕਾਰਡ ਜਾਂਦੇ ਸੀ, ਉਹ ਹੇਜ਼ ਚੋਂ ਬਣ ਕੇ ਜਾਂਦੇ ਸੀ। ਮੈਂ ਤਸਵੀਰਾਂ ਵੀ ਖਿੱਚੀਆਂ। ਜਦੋਂ ਮੈਂ ਐਤਕੀ ਗਿਆ ਤਾਂ ਉਹਨਾਂ ਨੇ ਉਹਨੂੰ ਰੈਜ਼ੀਡੈਂਸ਼ੀਅਲ ਬਿਲਡਿੰਗ ਜੀ ਬਣਾ ਦਿੱਤੀ, ਪਰ ਉਹ ਜਿਹੜਾ ਕੁੱਤਾ ਸੀ ਉਹਦੀ ਫੋਟੋ ਅੱਜ ਵੀ ਉਹਨਾਂ ਨੇ ਕੁੱਤਾ ਬੁੱਤ ਬਣਾ ਕੇ ਲਾਈ।
ਜੀ, ਔਰ ਕੁੱਤੇ ਦੀ ਵੀ ਮੈਨੂੰ ਕਿਸੇ ਨੇ ਬੜੀ ਕਹਾਣੀ ਸੁਣਾਈ ਹੈਗੀ ਹੈ ਨਾ, ਉਹ ਸਹੀ ਹੈ, ਮੈਂ ਸੁਣਨਾ ਚਾਹੁੰਦਾ, ਉਹ ਮੈਂ ਸੁਣਨਾ ਚਾਹੁੰਦਾ, ਉਹ ਮੈਂ ਸੁਣੀ, ਸ਼ਾਇਦ ਬਾਕੀ ਸਰੋਤਿਆਂ ਨੂੰ, ਦਰਸ਼ਕਾਂ ਨੂੰ ਪਤਾ ਉਹ ਕਹਾਣੀ ਕੀ ਕੁੱਤੇ ਵਾਲੀ।
ਹਾਂ, ਬਿਲਕੁਲ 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 ਸਹੀ ਹੈ ਜੀ। ਉਹ ਕਹਾਣੀ ਇੱਦਾਂ, ਇਹ ਜਿਹੜੀ ਰਿਕਾਰਡ ਵਾਲੀ ਕੰਪਨੀ ਹੈ ਐਚ ਐਮ ਵੀ, ਇਹ ਬੇਸਿਕਲੀ ਉਸ ਵੇਲੇ ਇੱਕ ਟਾਈਪਰਾਈਟਰ ਬਣਦਾ ਹੁੰਦਾ ਜਿਹਨੂੰ ਟਾਈਪ ਵਾਲੀ ਮਸ਼ੀਨ, ਇਹ ਕੰਪਨੀ ਉਸ ਸੀ।
ਜੀ ਜੀ
ਜਦੋਂ ਰਿਕਾਰਡ ਬਣਨੇ ਸ਼ੁਰੂ ਹੋਏ, ਰਿਕਾਰਡ ਬਣਾ ਲਏ ਉਹਨਾਂ ਨੇ, ਤਾਂ ਇੱਕ ਗੋਰਾ ਸੀ ਜਿਹੜਾ ਸਿੰਗਰ ਸੀ, ਉਹਦਾ ਰਿਕਾਰਡ ਬਣਾਇਆ। ਇੱਕ ਉਹਦਾ ਭਰਾ ਸੀ ਪੇਂਟਰ ਸੀ, ਦੋ ਭਰਾ ਸੀ, ਦੋਨੇ ਕਲਾਕਾਰ ਸੀ, ਇੱਕ ਗਾਉਂਦਾ ਸੀ, ਇੱਕ ਪੇਂਟਿੰਗ ਕਰਦਾ ਸੀ।
ਜੀ।
ਉਹਦਾ ਇੱਕ ਕੁੱਤਾ ਪਾਲਿਆ ਹੋਇਆ ਸੀ।
ਜੀ।
ਇਤਫਾਕਨ ਜਿਸ ਜਿਹੜਾ ਬੰਦਾ ਗਾਉਂਦਾ ਸੀ ਉਹਦਾ ਰਿਕਾਰਡ ਬਣਿਆ, ਰਿਕਾਰਡ ਬਣ ਕੇ ਆ ਗਿਆ, ਉਹਦੀ ਡੈਥ ਹੋ ਗਈ ਸਿੰਗਰ ਦੀ।
ਉਹ ਸਿੰਗਰ
ਉਹਦਾ ਜਿਹੜਾ ਭਰਾ ਸੀ ਉਹ ਮਸ਼ੀਨ ਦੇ ਉੱਤੇ ਰਿਕਾਰਡ ਲਾ ਦਿਆ ਕਰੇ, ਆਪਦੇ ਭਰਾ ਦੀ ਆਵਾਜ਼ ਸੁਣਿਆ ਕਰੇ, ਜੋ ਸੂਈ ਲਾਇਆ ਕਰੇ ਤਾਂ ਕੁੱਤਾ ਭੰਪੂ ਕੋਲੇ ਜਾ ਕੇ ਬੈਠ ਜਾਇਆ ਕਰੇ, ਕਿਉਂਕਿ ਉਹਦੇ ਮਾਲਕ ਦੀ ਆਵਾਜ਼ ਸੀ, ਉਹਨੂੰ ਅੱਛੀ ਲੱਗਦੀ ਸੀ।
ਅੱਛੀ ਲੱਗਦੀ
ਉਹਨੇ ਉਹਦੀ ਤਸਵੀਰ ਬਣਾਈ ਭਰਾ ਨੇ, ਕਿਉਂਕਿ ਕਲਾ ਪੇਂਟਰ ਸੀਗਾ।
ਭਰਾ ਨੇ, ਪੇਂਟਰ ਸੀ।
ਉਹ ਕੰਪਨੀ ਕੋਲੇ ਲੈ ਗਿਆ ਵੀ ਆਹ ਤੁਸੀਂ ਮੇਰੇ ਭਰਾ ਦਾ ਰਿਕਾਰਡ ਬਣਾਇਆ ਸੀ, ਤਾਂ ਆਹ ਸਾਡਾ ਕੁੱਤਾ ਹੈਗਾ, ਇਹਦਾ ਨਾਂ ਨਿੱਪਰ ਹੈ ਅਤੇ ਇਹਨੂੰ ਬਹੁਤ ਅੱਛੀ ਲੱਗਦੀ ਹੈ, ਮੈਂ ਇੱਕ ਇੱਦਾਂ ਦਾ। ਉਹ ਕੰਪਨੀ ਨੇ ਦਸ ਪੰਦਰਾਂ ਪਾਉਂਡ ਦੇ ਵਿੱਚੋਂ ਖਰੀਦ ਲਈ। ਬਾਅਦ ਦੇ ਵਿੱਚ ਉਹ ਪਾਪੂਲਰ ਇੰਨੀ ਕੁ ਹੋ ਗਈ ਕਿ ਉਹਨਾਂ ਨੂੰ ਕੰਪਨੀ ਦਾ ਨਾਂ ਹੀ ਹਿਜ਼ ਮਾਸਟਰਜ਼ ਵਾਇਸ ਰੱਖਣਾ ਪਿਆ।
ਓਏ ਹੋਏ ਹੋਏ,
ਉਹ ਅੱਜ ਉਹ ਜਿਹੜਾ ਨਿੱਪਰ ਹੈਗਾ ਉਹਦਾ ਬੁੱਤ ਲਾਇਆ ਉਹਨਾਂ ਨੇ।
ਹੇਜ਼ ਦੇ ਵਿੱਚ।
ਬਿਲਕੁਲ, ਮੇਰੀ ਕਿਤਾਬ ਦੇ ਵਿੱਚ ਤਸਵੀਰ ਵੀ ਹੈ।
ਕਿਆ ਬਾਤ ਹੈ ਨਾ, ਕਿੰਨੀ ਵੈਲਿਊ ਆ ਨਾ ਇੱਕ ਸੰਗੀਤਕਾਰ ਦੀ, ਇੱਕ ਗੀਤਕਾਰ ਦੀ, ਇੱਕ ਸਿੰਗਰ ਦੀ। ਔਰ ਉਸ ਫਿਰ ਕੰਪਨੀ ਦਾ ਵੇਖੋ ਕਿੱਡਾ ਵੱਡਾ ਵੀ ਉਹ
ਭਾਵੇਂ ਅੱਜ ਉਹ ਸਾਰਾ ਕੁਝ ਹਵਾ 'ਚ ਆ ਗਿਆ, ਫਾਰਮੈਟ ਬਦਲਦੇ ਗਏ, ਟੈਕਨੀਕ ਬਦਲਦੀ ਗਈ, ਪਰ ਅੱਜ ਉਹਨਾਂ ਨੇ ਉਹ ਬੁੱਤ ਲਾ ਕੇ ਬਹੁਤ ਵੱਡਾ ਕਾਰਜ ਕੀਤਾ।
ਕਾਰਜ ਕੀਤਾ। ਅੱਛਾ, ਫਿਰ ਤੁਹਾਨੂੰ ਹੇਜ਼ ਕੰਪਨੀ ਦੇ ਜਦੋਂ ਤੁਸੀਂ ਦਫ਼ਤਰ ਗਏ ਜਾਂ ਉਹਨਾਂ ਦੇ ਕਾਰਖਾਨੇ ਦੇ ਵਿੱਚ ਗਏ, ਉੱਥੋਂ ਫਿਰ ਪੰਜਾਬੀ ਰਿਕਾਰਡ ਮਿਲੇ?
ਨਹੀਂ ਨਹੀਂ ਨਹੀਂ, ਉੱਥੇ ਐਂਟਰੀ ਬੰਦ।
ਅੱਛਾ, ਐਂਟਰੀ ਬੰਦ ਆ।
ਉਹਨਾਂ ਦੇ ਕੁਝ ਕਾਰਨ ਨੇ ਜਿਹੜੇ ਮੈਂ ਕੈਮਰੇ ਅੱਗੇ ਨਹੀਂ ਦੱਸ ਸਕਦਾ, ਉਹਨਾਂ ਦੇ ਆਪਣੇ ਨਿੱਜੀ ਨੇ।
ਤੁਸੀਂ ਅੰਦਰ ਗਏ ਵੈਸੇ?
ਨਹੀਂ, ਅੰਦਰ ਜਾਣ ਹੀ ਨਹੀਂ ਦਿੰਦੇ ਜੀ, ਅੰਦਰ ਜਾਣ ਹੀ ਨਹੀਂ ਦਿੰਦੇ ਹੈ, ਉਹ ਬੰਦ ਹੋ ਚੁੱਕੇ।
ਅੱਛਾ, ਜਾਣ ਨਹੀਂ ਦਿੰਦੇ, ਓਕੇ ਓਕੇ। ਅੱਛਾ ਅੱਛਾ, ਬੰਦ ਹੋ ਚੁੱਕੇ,
ਜਦੋਂ ਜਦੋਂ ਦੀ ਰਿਕਾਰਡਿੰਗ ਮੈਨੂਫੈਕਚਰਿੰਗ ਬੰਦ ਹੋਈ ਹੈ ਤਾਂ ਬੰਦ ਹੋ ਚੁੱਕੇ।
ਬੰਦ ਹੋਏ। ਅੱਛਾ
ਹੁਣ ਉੱਥੇ ਮੇਰਾ ਖਿਆਲ ਹੈ ਵੀ ਸ਼ਾਇਦ ਉਹ ਰੈਜ਼ੀਡੈਂਸ਼ੀਅਲ ਬਣਾ ਰਹੇ ਆ।
ਅੱਛਾ ਅੱਛਾ, ਜਿਹੜੇ ਰਿਕਾਰਡ ਹੈ ਅੱਜ ਕੱਲ੍ਹ ਬੱਚੇ, ਕਿਉਂਕਿ ਜਿਹੜੇ ਇਸ ਟਾਈਮ ਜਨਰੇਸ਼ਨ ਆਪਣੀ ਚੱਲ ਰਹੀ ਆ, ਜਿਹੜੇ ਦੋ ਹਜ਼ਾਰ ਤੋਂ ਬਾਅਦ ਪੈਦਾ ਹੋਏ ਬੱਚੇ, ਉਹਨਾਂ ਨੂੰ ਇਹੀ ਹੈ ਕਿ ਪੈਨ ਡਰਾਈਵ ਜਾਂ ਸੀ ਡੀ ਆ ਨਾ ਜੀ, ਜਾਂ ਉਹਨਾਂ ਕੈਸਟਾਂ ਜਾਂ YouTube ਉਹਨਾਂ ਵਾਸਤੇ, Spotify ਉਹਨਾਂ ਵਾਸਤੇ ਦੇ ਆ।
ਜਾਂ YouTube ਹੈ।
ਪਰ ਜਿਹੜਾ ਸਮਾਂ ਦੇਖਿਆ ਗਿਆ, ਮਤਲਬ ਮੈਂ ਆਪਣੀ ਗੱਲ ਕਰਾਂ, ਮੈਂ ਕੈਸਟਾਂ ਵਾਲਾ ਵੀ ਦੇਖਿਆ, ਉਹ ਐਲ ਪੀ ਰਿਕਾਰਡ ਵੀ ਦੇਖਿਆ, ਉਹ ਕਿਹੋ ਜਿਹੇ ਰਿਕਾਰਡ ਨੇ ਆਪਾਂ ਜਿਹੜੇ ਨਵੇਂ ਸਾਡੇ ਨਾਲ ਲੋਕ ਜੁੜਦੇ ਨੇ ਜਾਂ ਦੇਖ ਰਹੇ ਨੇ, ਉਹਨਾਂ ਨੂੰ ਪਤਾ ਲੱਗੇ ਕਿ ਈ ਪੀ ਕੀ ਹੁੰਦਾ, ਐਸ ਪੀ ਕੀ ਹੁੰਦਾ, ਐਲ ਪੀ ਕੀ ਹੁੰਦਾ, ਤਵੇ ਕੀ ਹੁੰਦੇ ਨੇ, ਪੱਥਰ ਵਾਲੇ ਤਵੇ ਕਿਹੜੇ ਸੀ ਜਾਂ ਫਲੈਕਸੀਬਲ ਤਵੇ ਕਿਹੜੇ ਸੀ, ਉਹ ਉਹ ਕਿਹੋ ਜਿਹੇ ਸੀ, ਉਹ ਵੀ ਜਾਣਕਾਰੀ ਸਾਨੂੰ ਦੱਸੋ।
ਬੜਾ ਕਮਾਲ ਦਾ ਸਵਾਲ ਹੈ ਤੁਹਾਡਾ। ਔਰ ਅੱਜ ਵੀ ਜਦੋਂ ਮੈਂ ਇੰਟਰਨੈਟ 'ਤੇ ਪੜ੍ਹਦਾ ਨਾ, ਅੱਜ ਜਿਹੜੇ ਨਵੇਂ ਮੁੰਡੇ ਗਾਉਣ ਵਾਲੇ, ਉਹ ਕਹਿੰਦੇ ਅਗਲਾ ਮੇਰਾ ਈ ਪੀ ਆ ਰਿਹਾ।
ਹਾਂ
ਅਕਸਰ ਇਹ ਲਫ਼ਜ਼ ਦਾ ਇਸਤੇਮਾਲ ਕੀਤਾ ਜਾਂਦਾ।
ਜੀ ਜੀ
ਵੈਸੇ ਤਾਂ ਇੱਕ ਫਾਰਮੈਟ ਪਹਿਲਾਂ ਵੀ ਆਇਆ ਸੀ ਜਿਹੜਾ ਮੁੱਢਲਾ ਸੀਗਾ, ਉਹ ਆਮ ਲੋਕਾਂ ਤੱਕ ਨਹੀਂ ਪਹੁੰਚਿਆ।
ਜੀ
ਪਰ ਜਿਹੜਾ ਆਮ ਲੋਕਾਂ ਤੱਕ ਮਨੁੱਖੀ ਆਵਾਜ਼ ਕਿਸੇ ਮਾਧਿਅਮ ਰਾਹੀਂ ਕੈਦ ਹੋ ਕੇ ਦੁਬਾਰਾ ਸੁਣੀ ਗਈ ਤੇ ਲੋਕਾਂ ਨੇ ਸਵੀਕਾਰੀ, ਉਹ ਰਿਕਾਰਡ ਸੀ।
ਜੀ।
ਸ਼ੀਲਕ ਮਟੀਰੀਅਲ, ਜਿਹਨੂੰ ਅਸੀਂ ਪੰਜਾਬੀ 'ਚ ਲਾਖ ਕਹਿੰਦੇ ਹਾਂ ਤੇ ਠੇਠ ਭਾਸ਼ਾ 'ਚ ਉਹਨੂੰ ਕਹਿੰਦੇ ਪੱਥਰ ਦੇ ਰਿਕਾਰਡ, ਤੇ ਉਹ ਮਟੀਰੀਅਲ ਸੀ।
ਜੀ ਜੀ, ਜੀ
ਉਸ ਵੇਲੇ ਆਮ ਲੋਕਾਂ ਤੱਕ ਬਿਜਲੀ ਨਹੀਂ ਪਹੁੰਚੀ ਸੀ, ਉਹ ਪੱਥਰ ਦਾ ਰਿਕਾਰਡ ਸੀ।
ਜੀ।
ਉਸ ਵੇਲੇ ਤੁਹਾਡੇ ਯਾਦ ਹੋਊਗਾ ਜਿਹੜੇ ਟਾਈਮ ਪੀਸ ਸਾਡੇ ਘਰਾਂ ਦੇ ਵਿੱਚ ਹੁੰਦੇ, ਉਹਦੇ ਵਿੱਚ ਇੱਕ ਫੰਨਰ ਹੁੰਦਾ, ਪਿੱਛੇ ਇੱਕ ਚਾਬੀ ਹੁੰਦੀ, ਉਹ ਚਾਬੀ ਭਰ ਦਿੰਦੇ, ਫੰਨਰ ਘੁੱਕੀ ਜਾਂਦਾ ਤੇ ਟਾਈਮ ਮੁਤਾਬਕ ਸੂਈ ਅੱਗੇ ਘੁੰਮੀ ਜਾਂਦੀ।
ਹਾਂ, ਉਹ ਵਾਰ-ਵਾਰ ਦੇਣੀ ਪੈਂਦੀ ਸੀ ਚਾਹ।
ਠੀਕ ਹੈ।
ਜੀ
ਉਸੇ ਤਰ੍ਹਾਂ ਮਸ਼ੀਨ ਹੁੰਦੀ ਜਿਹੜੀ ਪਲੇਅਰ ਹੁੰਦੀ ਸੀ, ਉਹ ਪਲੇਅਰ 'ਚ ਚਾਬੀ ਭਰੀ ਜਾਂਦੀ, ਉਹ ਰਿਕਾਰਡ ਉਹ 'ਤੇ ਧਰ ਦਿੱਤਾ ਜਾਂਦਾ, ਇੱਕ ਮਿੰਟ ਵਿੱਚ ਅਠੱਤਰ ਚੱਕਰ ਕੱਟਦਾ ਉਹ, ਤੇ ਗੀਤ ਪੂਰਾ ਹੁੰਦਾ, ਗੀਤ ਅਸੀਂ ਸੁਣਦੇ।
ਜੀ। ਅੱਛਾ ਜੀ।
ਉਹ ਜਿਹੜੀ ਮਸ਼ੀਨ ਸੀ ਉਹਨੂੰ ਨਾ ਤਾਂ ਐਂਪਲੀਫਾਇਰ ਦੀ ਜ਼ਰੂਰਤ ਸੀ ਤੇ ਨਾ ਹੀ ਉਹਨੂੰ ਬਿਜਲੀ ਦੀ ਜ਼ਰੂਰਤ ਸੀ। ਉਹਦੇ ਇੱਕ ਪਾਸੇ ਇੱਕ ਗੀਤ ਹੁੰਦਾ, ਦੂਜੇ ਪਾਸੇ ਇੱਕ ਗੀਤ ਹੁੰਦਾ, ਸਿਰਫ ਇੱਕ ਇੱਕ ਗੀਤ ਹੁੰਦਾ। ਤਕਰੀਬਨ ਉੱਨੀ ਸੌ ਪਚਵੰਜਾ ਤੱਕ ਆ ਦੇਖੋ,
ਹਾਂ ਜੀ। ਜਿਹੜਾ ਪਹਿਲਾ ਜਿਹੜਾ ਸਭ ਤੋਂ ਇਹਨੂੰ ਤਵੇ ਕਹਿੰਦੇ।
ਜਿਹੜਾ ਪਹਿਲਾ ਫਾਰਮੈਟ ਆ ਹੈ, ਇਹਨੂੰ ਤੁਸੀਂ ਤਵਾ ਕਹਿ ਲਓ, ਤੁਹਾਡੀ ਆਪਣੀ ਆਪਣੀ ਭਾਸ਼ਾ ਹੈ, ਡਿਸਕ ਕਹਿ ਲਓ, ਰਿਕਾਰਡ ਕਹਿ ਲਓ, ਜੋ ਤੁਹਾਨੂੰ ਸੌਖਾ ਲਫ਼ਜ਼ ਲੱਗਦਾ ਉਹ ਤੁਸੀਂ ਵਰਤ ਲਓ ਆਪਣੇ ਇਲਾਕੇ ਮੁਤਾਬਕ।
ਅੱਛਾ ਜੀ।
ਜਿਹੜਾ ਅਸੀਂ ਇਹਦਾ ਨਾਂ ਰੱਖਿਆ ਸੀ ਪੱਥਰ ਦੇ ਰਿਕਾਰਡ ਰੱਖਿਆ।
ਪੱਥਰ ਦੇ ਰਿਕਾਰਡ। ਜੀ
ਪੱਥਰ ਦੇ ਰਿਕਾਰਡ ਅਸੀਂ ਕਦੋਂ ਰੱਖਿਆ? ਉੱਨੀ ਸੌ ਸੱਠ ਤੋਂ ਬਾਅਦ, ਠੀਕ, ਕਿਉਂਕਿ ਸ਼ੀਲਕ ਦਾ ਬਣਿਆ ਹੋਇਆ ਸੀ।
ਜੀ।
ਇਹ ਜਦੋਂ ਥੱਲੇ ਡਿੱਗਦਾ ਜਾਂ ਇਹਨੂੰ ਥੋੜ੍ਹਾ ਜਿਹਾ ਟੇਢਾ ਕਰਦੇ ਟੁੱਟ ਜਾਂਦਾ, ਜਿਵੇਂ ਪੱਥਰ ਟੁੱਟ ਜਾਂਦਾ ਨਾ, ਐਦਾਂ ਟੁੱਟ ਜਾਂਦਾ।
ਅੱਛਾ, ਹਾਂ ਹਾਂ ਜੀ
ਇਸ ਕਰਕੇ ਇਹਨੂੰ ਪੱਥਰ ਦਾ ਤਵਾ ਕਹਿਣ ਲੱਗ ਪਏ।
ਜੀ।
ਇਹਦੇ ਇੱਕ ਪਾਸੇ ਇੱਕ ਗੀਤ ਹੈ, ਦੂਜੇ ਪਾਸੇ ਇੱਕ ਗੀਤ ਹੈ, ਸਿਰਫ ਦੋ ਗੀਤ ਹੈ।
ਅੱਛਾ, ਸਿਰਫ ਦੋ ਗੀਤ ਹੁੰਦੇ,
ਔਰ ਉਸ ਮਸ਼ੀਨ ਤੇ ਚੱਲਦਾ, ਇੱਕ ਮਿੰਟ ਵਿੱਚ ਅਠੱਤਰ ਚੱਕਰ ਕੱਟਦਾ ਹੈ।
ਉਹ ਜਿਹੜੀ ਸੂਈ ਜੀ ਹੁੰਦੀ ਤਿੱਖੀ।
ਸੂਈ ਇਹਦੇ ਤੇ ਰੱਖ ਦਿੱਤੀ ਜਾਂਦੀ ਹੈ, ਇਹ ਚੱਲਦਾ ਹੈ, ਅਠੱਤਰ ਚੱਕਰ ਕੱਟ ਕੇ ਆਪਣਾ ਸਮਾਂ ਪੂਰਾ ਕਰਕੇ ਇੱਕ ਗੀਤ ਕੰਪਲੀਟ ਹੋ।
ਜੀ
ਉੱਨੀ ਸੌ ਪਚਵੰਜਾ ਦੇ ਕਰੀਬ ਬਿਜਲੀ ਵੀ ਆਉਣੀ ਸ਼ੁਰੂ ਹੋਈ, ਟੈਕਨੋਲੋਜੀ ਵੀ ਚੇਂਜ ਹੋਈ, ਤਾਂ ਜਿਹੜਾ ਰਿਜਿਡ ਮਟੀਰੀਅਲ ਸੀ ਇਹਦੀ ਥਾਂ ਤੇ ਇੱਕ ਫਲੈਕਸੀਬਲ ਮਟੀਰੀਅਲ ਆਇਆ, ਜਿਹਨੂੰ ਅਸੀਂ ਪੀ ਵੀ ਸੀ ਮਟੀਰੀਅਲ ਕਹਿੰਦੇ ਹਾਂ।
ਜੀ। ਜੀ।
ਪੀ ਵੀ ਸੀ ਫਲੈਕਸੀਬਲ ਹੈ। ਤਾਂ ਉਦੋਂ ਆਹ ਰਿਕਾਰਡ ਆ ਗਿਆ।
ਆਹ ਰਿਕਾਰਡ ਆ ਗਿਆ।
ਅੱਛਾ ਜੀ।
ਇਹ ਫਲੈਕਸੀਬਲ ਹੈ, ਇਹਨੂੰ ਕਰੋਗੇ ਟੁੱਟਦਾ ਨਹੀਂ, ਨਹੀਂ ਟੁੱਟਦਾ ਹੈ।
ਇਹ ਮਤਲਬ ਥੱਲੇ ਡਿੱਗ ਪਏ ਟੁੱਟੂਗਾ ਨਹੀਂ? ਜੀ।
ਠੀਕ ਹੈ ਜੀ। ਬਿਜਲੀ ਵੀ ਆ ਗਈ, ਮਟੀਰੀਅਲ ਵੀ ਸਾਡੇ ਕੋਲੇ ਚੇਂਜ ਹੋ ਗਿਆ। ਤਾਂ ਟੈਕਨੋਲੋਜੀ ਇਹ ਆਈ ਵੀ ਜਿਹੜੀ ਸਪੀਡ ਸੀ ਇਹਦੀ ਘਟਾ ਦਿੱਤੀ, ਅਠੱਤਰ ਦੀ ਥਾਂ ਤੇ ਪੰਤਾਲੀ ਕਰਤੀ,
ਅੱਛਾ, ਸਪੀਡ ਘਟਾ ਦਿੱਤੀ।
ਘਟਾ ਦਿੱਤੀ। ਗੀਤ ਜਿੱਥੇ ਇੱਕ ਸੀ ਉੱਥੇ ਦੋ ਆ ਗਏ, ਇੱਕ ਪਾਸੇ ਦੋ ਆ ਗਏ, ਦੂਜੇ ਪਾਸੇ ਦੋ ਆ ਗਏ, ਉਹ ਦੋ ਗੀਤਾਂ ਦੀ ਥਾਂ ਤੇ ਚਾਰ ਗੀਤ।
ਇਹ ਜੀ, ਨਾਮ ਸੇਮ ਰਿਹਾ।
ਠੀਕ ਹੈ, ਸਭ ਕੁਝ ਸੇਮ ਰਿਹਾ, ਟਾਈਮਿੰਗ ਸੇਮ ਰਹੀ।
ਜੀ।
ਤਾਂ ਉਹ ਦੋ ਗੀਤਾਂ ਤੋਂ ਐਕਸਟੈਂਡ ਹੋ ਕੇ ਚਾਰ ਗੀਤ ਇਹਦੇ ਤੇ ਆ ਗਏ। ਤਾਂ ਹੁਣ ਇਹ ਬਣ ਗਿਆ E P extended play,
ਅੱਛਾ, ਈ ਪੀ extend play, ਠੀਕ,
extended, ਠੀਕ ਹੈ ਜੀ। ਜਦੋਂ ਐਕਸਟੈਂਡਡ ਪਲੇ ਬਣ ਗਿਆ ਤਾਂ ਜਿਹੜਾ ਪਹਿਲਾ ਫਾਰਮੈਟ ਸੀ ਉਹ ਲਾਜ਼ਮੀ ਗੱਲ ਹੈ ਐਸ ਪੀ ਰਹਿ ਗਿਆ, ਸਿੰਗਲ ਪਲੇ।
ਸਿੰਗਲ ਪਲੇ ਹੋ ਗਿਆ।
ਠੀਕ ਹੈ ਜੀ। ਇਸ ਤੋਂ ਬਾਅਦ ਇਹਦੀ ਸਪੀਡ ਹੋਰ ਘਟਾ ਦਿੱਤੀ ਗਈ, ਸਵਾ ਤੇਤੀ ਕਰ ਦਿੱਤੀ।
ਅੱਛਾ,
ਉਹਦੇ 'ਚ ਇੱਕ ਹੋਰ ਫਾਰਮੈਟ ਆਇਆ, ਉਹਨੂੰ ਸੁਪਰ ਸੈਵਨ ਕਹਿਣ ਲੱਗ ਪਏ। ਉਹਦੇ 'ਚ ਤਿੰਨ ਗੀਤ ਉੱਧਰ ਹੁੰਦੇ ਸੀ, ਤਿੰਨ ਗੀਤ ਉੱਧਰ ਹੁੰਦੇ, ਛੇ ਹੋ।
ਛੇ ਹੋ ਗਏ ਜੀ।
ਉਸ ਤੋਂ ਬਾਅਦ ਟੈਕਨੋਲੋਜੀ ਨੇ ਹੋਰ ਥੋੜ੍ਹੀ ਜਿਹੀ ਕ੍ਰਾਂਤੀ ਆਈ ਤਾਂ ਸਾਈਜ਼ ਵੱਡਾ ਹੋ ਗਿਆ, ਉਹ ਪੰਜ ਪੰਜ ਛੇ ਛੇ ਗੀਤ ਇੱਕ ਰਿਕਾਰਡ 'ਤੇ ਆਉਣ ਲੱਗ ਪਏ, ਲੌਂਗ ਹੋ ਗਿਆ ਉਹ, ਤਾਂ ਉਹਦਾ ਨਾਂ ਰੱਖਤਾ ਲੌਂਗ ਪਲੇ ਐਲ ਪੀ,
ਅੱਛਾ ਅੱਛਾ, ਐਲ ਪੀ ਮੀਨੇ long play, okay okay okay
long. ਮਤਲਬ ਜਦੋਂ ਜਿਹੜੀ ਪਹਿਲੀ ਟੇਪ ਸੀ, ਇਸ ਤੋਂ ਬਾਅਦ ਟੇਪ ਆਉਣੀ ਸ਼ੁਰੂ ਹੋਈ। ਟੇਪ ਇੱਦਾਂ ਖੁੱਲ੍ਹੀ ਇੱਕ ਚਰਖੜੀ ਤੋਂ ਉਤਰੀ ਜਾਂਦੀ, ਦੂਜੀ 'ਤੇ ਚੜ੍ਹੀ ਜਾਂਦੀ, ਹੈੱਡ ਦੇ ਨਾਲ ਲੱਗ ਕੇ ਘੁੱਕਦੀ, ਉਹ ਟੇਪ ਸੀ।
ਜੀ
ਟੈਕਨੋਲੋਜੀ ਨਵੀਂ ਆਈ ਤਾਂ ਟੇਪ ਦਾ ਸਾਈਜ਼ ਘਟਾਤਾ, ਪਹਿਲਾਂ ਅੱਧੀ ਇੰਚੀ ਹੁੰਦੀ, ਫਿਰ ਸੂਤਾਂ 'ਚ ਆ ਗਈ, ਤਾਂ ਇੱਕ ਡੱਬੀ 'ਚ ਬੰਦ ਕਰਤੀ, ਉਹਨੂੰ ਕੰਪੈਕਟ ਕਰਕੇ ਇੱਕ ਕੇਸ 'ਚ ਪਾਤਾ, ਤਾਂ ਉਹ ਜਿਹੜੀ ਟੇਪ ਸੀ ਉਹ ਕੰਪੈਕਟ ਕੈਸਟ ਬਣ ਗਈ, ਜਿਹਦਾ ਅਸੀਂ ਛੋਟਾ ਨਾਂ ਕੈਸਟ ਰੱਖ ਲਿਆ।
ਜੀ। ਜਿਹੜੀ ਤੁਹਾਡੇ ਕੋਲ ਹੈ, ਜਿਹੜਾ ਇਹ ਵੀ ਜ਼ਮਾਨਾ ਗੁਜ਼ਰ ਗਿਆ ਹੈਗਾ, ਇਹਦੇ 'ਚ ਅੱਠ ਗਾਣੇ ਹੈਗੇ
ਆਹ ਕੈਸਟ, ਹਾਂਜੀ, ਗੁਜ਼ਰ ਗਏ। ਇਹ 'ਚ ਅੱਠ ਆ ਗਏ, ਬਾਰਾਂ ਆ ਗਏ, ਉਹ ਜਿੰਨਾ ਫੀਤੇ ਦੀ ਲੈਂਥ ਹੈ ਤੁਹਾਡੀ
ਬਾਹਰ। ਜੀ ਜੀ, ਆ ਕੋਈ ਸੱਠ ਮਿੰਟ, ਕੋਈ ਨੱਬੇ ਦੀ ਹੁੰਦੀ।
ਨਾ।
ਜੀ ਜੀ, ਇਹ ਹੈ ਜੀ
ਇਹ ਟੈਕਨੋਲੋਜੀ ਅੱਜ ਤਾਂ ਸਾਰਾ ਕੁਝ ਤੁਹਾਨੂੰ ਪਤਾ ਵੀ ਸਾਰਾ ਕੁਝ ਹਵਾ 'ਚ ਹੈ, ਨਾ ਰਿਕਾਰਡ ਦੀ ਜ਼ਰੂਰਤ ਹੈ, ਪਰ ਉਹਦੇ ਨਾਲ ਇਤਿਹਾਸ ਬਹੁਤ ਮਰ ਗਿਆ।
ਹਵਾ 'ਚ ਇਤਿਹਾਸ ਬਹੁਤ। ਮਤਲਬ ਪਹਿਲਾਂ ਇੱਕ ਗਾਣਾ ਤੇ ਐਡਾ ਸੀ, ਹੁਣ ਐਡੀ ਕਿ ਪੈਨ ਡਰਾਈਵ 'ਚ ਜਿੰਨੇ ਮਰਜ਼ੀ ਗਾਣੇ ਰਿਕਾਰਡ ਗਾਣੇ ਰਿਕਾਰਡ ਕਰ,
ਹਾਂਜੀ, ਜਿੰਨੇ ਮਰਜ਼ੀ ਪਾ ਲਓ। ਅਸੀਂ ਇੱਕ ਗੀਤ ਤੋਂ ਲੈ ਕੇ ਬਾਰਾਂ ਗੀਤਾਂ ਤੱਕ ਆਏ, ਬਾਰਾਂ ਤੋਂ ਅਠਾਰਾਂ ਤੱਕ ਆਏ, ਤੇ ਹੁਣ ਅਠਾਰਾਂ ਤੋਂ ਫਿਰ ਇੱਕ ਤੇ ਆ ਚੁੱਕੇ
ਫਿਰ ਇੱਕ ਤੋਂ ਆ ਚੁੱਕੇ ਹੈਗੇ ਨੇ। ਅੱਛਾ, ਜਦੋਂ ਤੁਸੀਂ ਇਹ ਜਿਹੜਾ ਵੱਖ-ਵੱਖ ਮੁਲਕਾਂ ਦੇ ਵਿੱਚ ਗਏ ਹੈਗੇ ਨੇ ਤੇ ਉਹਦੇ ਆਉਣ ਜਾਣ ਦਾ, ਟਿਕਟਾਂ, ਰਹਿਣ ਸਹਿਣ ਦਾ ਖਰਚਾ ਉਹਦੇ ਤੁਸੀਂ ਲੱਖਾਂ ਰੁਪਏ।
ਜੀ। ਮੈਂ ਤਾਂ ਮੈਂ ਤੁਹਾਨੂੰ ਮੈਂ ਮੈਂ ਤੁਹਾਨੂੰ ਇਹ ਗੱਲ ਪਹਿਲਾਂ ਕਹਿ ਚੁੱਕਿਆ ਕਿ ਇਹ ਗੀਤਾਂ ਨੇ ਮੈਨੂੰ ਹੁਲਾਰਾ ਦਿੱਤਾ, ਉਹ ਆਪਣੇ ਆਪ ਹੀ ਇੰਤਜ਼ਾਮ ਹੋ ਜਾਂਦਾ ਸੱਜਣ ਬੇਲੀ।
ਮੈਂ ਉਹ ਕਹਿੰਦਾ ਇਸ਼ਕ ਬਹੁਤ ਮਹਿੰਗਾ। ਨਹੀਂ, ਇਸ਼ਕ ਦੇ ਵਿੱਚ ਘਾਟਾ ਮੁਨਾਫਾ ਨਹੀਂ ਦੇਖਿਆ ਜਾਂਦਾ, ਨਹੀਂ ਦੇਖਿਆ ਜਾਂਦਾ ਇਸ਼ਕ ਦੇ ਵਿੱਚ ਨਾ।
ਨਹੀਂ, ਨਾ ਨਾ ਨਾ,
ਇਸ਼ਕ ਇਸ਼ਕ ਹੋ ਗਿਆ
ਇਸ਼ਕ ਆਪ ਵੀ ਅੱਲਾ, ਇਹਦੇ ਕੰਮ ਵੀ ਵੱਲੇ।
ਵੱਲਾ ਨਾ, ਤੇ ਨਾਮ ਬਣਿਆ ਇਹਦੇ ਤੋਂ, ਪੈਸਾ ਨਹੀਂ ਬਣਿਆ।
ਪਿਆਰ ਸਤਿਕਾਰ ਬਹੁਤ ਮਿਲਿਆ, ਪੈਸਾ ਨਾ, ਪੈਸਾ ਨਹੀਂ ਬਣਿਆ, ਪਿਆਰ ਸਤਿਕਾਰ ਮਿਲਿਆ, ਔਰ ਰੋਟੀ ਮੈਨੂੰ ਮਿਲਦੀ ਹੈ ਬਹੁਤ ਅੱਛੀ, ਜੋ ਜ਼ਰੂਰਤ ਹੈ ਮੇਰੀਆਂ ਪੂਰੀਆਂ ਨੇ।
ਹੂੰ ਹੂੰ ਚਲੋ ਬਾਣੀਆਂ ਦੇ ਘਰ ਚੱਲਦੇ ਰਹਿੰਦੇ ਹੈਗੇ ਰੋਟੀ।
ਅੱਛਾ, ਇਹ ਤੇ ਫਿਰ ਤੁਸੀਂ ਇੱਕ ਗੱਲ ਦੱਸਣੀ ਕਿ ਜਦੋਂ ਪੰਜਾਬੀ ਗਾਣੇ ਤੁਸੀਂ ਵੀ ਰਿਕਾਰਡ ਕਰਨੇ, ਇਕੱਠਾ ਰਿਕਾਰਡ ਕਰਨਾ ਸ਼ੁਰੂ ਕੀਤਾ ਹੈਗਾ, ਤੇ ਤੁਹਾਨੂੰ ਬੰਗਾਲ ਵੀ ਜਾਣਾ ਪਿਆ ਹੈਗਾ।
ਬੰਗਾਲ, ਕਲਕੱਤਾ ਜਾਣਾ ਪਿਆ ਮੈਨੂੰ।
ਉਹ ਉਹ ਵਜ੍ਹਾ ਕੀ ਰਹੀ ਬੰਗਾਲ ਜਾਣ ਦੀ? ਉੱਥੇ ਕਿਹੜੀ ਕੰਪਨੀ ਸੀ ਜੀ?
ਕੰਪਨੀ ਉੱਥੇ ਸੀ ਜਿਹੜੀ HMV ਸੀ, ਜਿਹੜੀ ਸਭ ਤੋਂ ਪਹਿਲੀ ਵੱਡੀ ਵਰਲਡ ਵਾਈਡ ਫੈਕਟਰੀ ਸੀ, ਉਹ ਹੇਜ਼ ਲੰਡਨ ਦੇ ਵਿੱਚ ਸੀ।
ਜੀ।
ਉਸ ਤੋਂ ਬਾਅਦ ਉਹਦੀਆਂ ਵੱਖ-ਵੱਖ ਦੇਸ਼ਾਂ 'ਚ ਬ੍ਰਾਂਚਾਂ ਬਣ ਗਈਆਂ ਸੀ।
ਓਕੇ ਓਕੇ ਜੀ ਜੀ ਜੀ।
ਠੀਕ ਹੈ ਜੀ। ਜਿਹੜੀ ਇੰਡੀਆ ਦੀ ਬ੍ਰਾਂਚ ਸੀ ਉਹ ਕਲਕੱਤਾ ਬਣੀ।
ਜੀ।
ਦੇਸ਼ ਦੀ ਵੰਡ ਤੋਂ ਬਾਅਦ ਜਿਹੜੀ ਦੂਜੀ ਬ੍ਰਾਂਚ ਸੀ ਉਹਨਾਂ ਦੀ ਕਰਾਚੀ ਬਣੀ। ਕਲਕੱਤੇ ਜਾਣਾ ਮੇਰੇ ਹਿੱਸੇ ਆ ਗਿਆ, ਕਰਾਚੀ ਜਾਣਾ ਅਜੇ ਮੇਰੇ ਹਿੱਸੇ ਨਹੀਂ ਆਇਆ।
ਜੀ। ਅੱਛਾ, ਉੱਥੇ ਫਿਰ ਬੰਗਾਲ ਗਏ।
ਉੱਥੇ ਬੰਗਾਲ ਗਿਆ, ਉੱਥੇ ਮੈਂ ਰਿਕਾਰਡ ਲੱਭੇ, ਕਿਉਂਕਿ ਉਹ ਬੰਗਾਲੀ ਜਿਹੜਾ ਸਾਰਾ ਉੱਥੋਂ ਦਾ ਕਰਮਚਾਰੀ ਸੀ ਸਾਰੇ ਬੰਗਾਲੀ ਸੀ, ਉਹਨਾਂ ਨੂੰ ਪੰਜਾਬੀ ਬਾਰੇ ਕੋਈ ਬਹੁਤੀ ਜਾਣਕਾਰੀ ਨਹੀਂ ਸੀ।
ਜੀ।